ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਸਵੇਰੇ ਸਵੇਰੇ ਟਾਈਮ ਹੈ ਜੀ ਪੰਜ ਸਾਢੇ ਪੰਜ ਵੱਜ ਚੁੱਕੇ ਨੇ। ਆਪਾਂ ਪਹੁੰਚ ਚੁੱਕੇ ਹਾਂ ਬਾਬਾ ਮੁਕੰਦ ਦਾਸ ਦੀ ਸਮਾਧ ਉੱਤੇ, ਜਿੱਥੇ ਕਿ ਤੁਹਾਨੂੰ ਪਤਾ ਅਖੰਡ ਪਾਠ ਪ੍ਰਕਾਸ਼ ਸੀਗੇ, ਜਿਹਨੇ ਕਿ ਅੱਜ ਭੋਗ ਪੈਣਗੇ। ਤੇ ਸੇਵਾ ਲਈ ਆਪਾਂ ਜਲਦੀ ਜਲਦੀ ਸਵੇਰੇ ਸਵੇਰੇ ਪਹੁੰਚ ਚੁੱਕੇ ਹਾਂ, ਹਲਵਾਈ ਆ ਚੁੱਕੇ ਨੇ ਤੇ ਸਾਰਾ ਤੁਹਾਨੂੰ ਵਲੋਗ ਦਿਖਾਵਾਂਗੇ। ਬਣੇ ਰਹੋ ਤੇ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ, ਦਰਸ਼ਨ ਕਰਿਓ ਸਾਰੇ, ਤੇ ਤੁਹਾਨੂੰ ਦਿਖਾਉਂਦੇ ਹਾਂ ਬਾਬਾ ਜੀ। ਲਓ ਜੀ, ਤਿਆਰੀਆਂ ਸਾਰੀਆਂ ਸਟਾਰਟ ਨੇ, ਕਿਉਂਕਿ ਅੱਜ ਭੋਗ ਪੈਣਾ, ਬਾਬਾ ਜੀ ਬਰਸੀ ਸੀਗੀ ਤੇ ਉਸ ਸੰਬੰਧ 'ਚ ਆਪਾਂ ਪਹੁੰਚੇ ਹਾਂ ਸਵੇਰੇ ਸਵੇਰੇ ਸੇਵਾ ਕਰਨ ਤੇ ਤੁਹਾਨੂੰ ਦਿਖਾ ਦਈਏ, ਆਪਾਂ ਦਰਸ਼ਨ ਕਰਾਵਾਂਗੇ ਬਾਬਾ ਜੀ ਦੀ ਸਮਾਧ। ਧੰਨ ਧੰਨ ਬਾਬਾ ਮੁਕੰਦ ਦਾਸ ਜੀ ਮਹਾਰਾਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸੀਗੇ ਤੇ ਆਪਾਂ ਅੱਜ ਸਵੇਰੇ ਤਕਰੀਬਨ ਪੰਜ ਸਵਾ ਪੰਜ ਪਹੁੰਚ ਚੁੱਕੇ ਸੀਗੇ ਸੇਵਾ ਕਰਨ, ਕਿਉਂਕਿ ਅੱਜ ਭੋਗ ਪੈਣੇ ਨੇ, ਤਿਆਰੀਆਂ ਹੋਣੀਆਂ ਲੰਗਰਾਂ ਦੀਆਂ ਤੇ ਪਹੁੰਚੇ ਹੋਏ ਨੇ ਸਾਰੇ। ਕਰੋ ਜੀ ਦਰਸ਼ਨ, ਇੱਧਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਤੇ ਨਾਲ ਤਿਆਰੀਆਂ ਤੋਂ ਹਲਵਾਈ ਪਹੁੰਚ ਚੁੱਕੇ, ਸੇਵਾਦਾਰ ਆਪਣੇ ਕੁਲਵੀਰ ਹੋਰੀ, ਬਿੱਟੂ ਹੋਰੀ ਸਾਰੇ ਰਾਤ ਇੱਥੇ ਸੀਗੇ, ਬਾਕੀ ਸੇਵਾਦਾਰ ਵੀ ਪਹੁੰਚ ਚੁੱਕੇ ਨੇ। ਮੇਰੇ ਨਾਲ ਕਾਲਾ ਵੀ ਆਇਆ ਸੀ ਆਪਣਾ ਭਰਾ, ਦਾਲ ਮਾਰਨ ਲੱਗ ਰਹੀ ਹੈ। ਹੈਪੀ ਹਲਵਾਈ ਸਾਡਾ, ਆਪਣੇ ਭਰਾ ਸਤਨਾਮ ਹੋਰੀ। ਤੇ ਦਾਲਾਂ ਦਾ ਕੰਮ ਚੱਲ ਰਿਹਾ ਜੋਰਾਂ ਤੇ, ਇੱਧਰ ਨਾਲ ਨਾਲ ਜਲੇਬੀਆਂ ਦਾ ਕੰਮ ਸਟਾਰਟ ਹੋ ਚੁੱਕਿਆ। ਆਪਣਾ ਜਗਮੇਲ ਸਿੰਘ ਤੇ ਹਲਵਾਈ ਲੱਗੇ ਹੋਏ ਨੇ ਜਲੇਬੀਆਂ ਤਿਆਰ ਕਰਨ, ਕੰਮ ਚੱਲ ਰਿਹਾ ਜੋਰਾਂ ਤੇ। ਦੇਖ ਲਓ ਜੀ ਪੂਰਾ ਆ ਮੈਂ ਆਪਣੇ ਲਾਤਾ, ਸੈੱਟ ਕਰਤਾ ਸੈਟਅਪ ਸਾਰਾ, ਜਿੱਥੇ ਜਲੇਬੀਆਂ ਰੱਖਾਂਗੇ। ਸਾਰੀਆਂ ਤਿਆਰੀਆਂ ਤਕਰੀਬਨ ਕੰਪਲੀਟ ਨੇ, ਜਲੇਬੀਆਂ ਕੱਢਣ ਲੱਗ ਚੁੱਕੇ ਆ ਤੇ ਆਈ ਜਾਂਦੇ ਨੇ ਭਰਾ, ਹਜੇ ਹੋਰ ਆਉਣਗੇ ਸੇਵਾਦਾਰ ਤੇ ਆਪਾਂ ਸਾਫ਼ ਸਫਾਈ ਦਾ ਕੰਮ ਵੀ ਕਰਾਂਗੇ, ਨਾਲ ਦਿਖਾਵਾਂਗੇ।
ਭਾਈ ਝਾੜੂ ਦੀ ਸੇਵਾ ਚੱਲ ਰਹੀ ਹੈ, ਸਤਿਗੁਰੂ ਹੋਰੀ ਕਰ ਰਹੇ ਸੇਵਾ, ਨਾਲ ਆਪਾਂ ਵੀ ਲੱਗੇ ਹੋਏ ਆ। ਤੇ ਸਵੇਰੇ ਸਵੇਰੇ ਦਾ ਹਲਵਾਈ ਚੱਲ ਰਿਹਾ, ਨਾਲ ਸਾਫ ਸਫਾਈ। ਸਤਿਗੁਰ ਦੇਖ ਇੱਧਰ ਮੇਰੀ ਫੋਟੋ ਨਹੀਂ ਆਈ। ਉਹ ਸਤਿਗੁਰੀ ਲੈ ਬਾਈ, ਸਤਿਗੁਰੀ ਲੱਗਿਆ ਸੇਵਾ ਕਰਨ ਸਾਡਾ ਪੂਰਾ ਸੇਵਾਦਾਰ ਪੱਕਾ ਇਹ। ਸਾਰੇ ਲੱਗੇ ਨੇ, ਕੁਲਵੀਰ ਵੀ, ਬਿੱਟੂ ਹੋਰੀ, ਬਹੁਤ ਵਧੀਆ ਜੀ। ਆਪਾਂ ਲਾ ਰਹੇ ਹਾਂ ਝਾੜੂ, ਸਾਰੇ ਲੱਗੇ ਹੋਏ ਨੇ ਨਾਲ, ਚੱਲ ਰਿਹਾ ਕੰਮ ਸਮਾਧ ਬਾਬਾ ਜੀ ਦੀ।
ਜਿਤ ਸੁਣੀਐ ਮਨ ਰਾਸੀਐ ਸੁਣ ਆਨੰਦ ਨਿਧਾਨਾ। ਹਮੈ ਨਾਮ ਜਪ ਦਿਵਸ ਰਾਤ ਗੁਰਮੁਖ ਮਨ ਸਾਠੇ। ਖੁੱਲਾ ਚਿੱਤ ਮੈਦਾਨ ਪਿਆ ਟੂਟੀ ਹਰ ਆਠੇ। ਊਂਚੀ ਬੁੱਧ ਵਿਕਾਸਈ ਭੇਦ ਪਰਸੈ ਢਾਠੇ। ਭਾਵ ਭਗਤੀ ਉਰ ਵੇਦਿਆ ਕਾਮਾਦਿਕ ਮਠੇ। ਤਿਉ ਚਾਲਨ ਤਿਉ ਕਾਲਨ ਕੀ ਸੂਝ ਪਈ ਆਵੇ ਕਿਆ ਮਾਠੇ।
ਲਓ ਜੀ, ਚੱਲ ਰਿਹਾ ਕੰਮ ਜੋਰਾਂ ਤੇ। ਬੱਬੂ ਹੀ ਲੱਗ ਰਿਹਾ ਦਹੀਂ ਤਿਆਰ ਕਰਨ,
ਆਸ ਤੁਮਾਰੀ ਨਿਸ਼ਾਨੀ। ਜੇ ਕਰ ਗੁਣ ਫੋਲ ਦਿਖਾਉ
ਤੇਰਾ ਪਨੀਰ। ਗਗਨ ਹਲਵਾਈ ਲੱਗ ਰਿਹਾ ਤੇਰਾ।
ਭੋਗੇ ਭੋਗ ਜਵਾਨੀ। ਪਵਨ ਕਾਗਜ਼ ਲੇਖਾ ਨਿਖੈ ਮੁਖ ਹੋਏਗੀ ਪਾਨੀ।
ਠੀਕ ਹੈ ਜੀ, ਕੰਮ ਜੋਰਾਂ ਤੇ ਆ ਬਾਈ, ਚੱਲ ਰਿਹਾ।
ਮਨ ਕਰਿਆ ਕਸੋ ਤੈਂ ਆਵੇ ਖੋਲੂੰ ਕੈਸ ਜਵਾਨੀ।
ਸਾਰੇ ਲੱਗੇ ਹੋਇਆ ਬਾਈ ਮੁੰਡੇ ਕੰਮ ਤੇ, ਜ਼ੋਰ ਆ ਪੂਰਾ, ਘੈਂਟ ਗੱਲਬਾਤ ਹੈ। ਇਹਦੇ ਨਾਲ ਦੀ ਨਾਲ ਸੰਗਤ ਪਹੁੰਚ ਦੁੱਧ ਲੈ ਕੇ,
ਸਭੀ ਬੁਰੇ ਕਰਮ ਮਾਹੀ ਪ੍ਰਗਟ ਕੋਲ ਨਸਾਨੀ। ਆਗਰ ਸੋਗ ਸੋਗ ਪਛਤਾਵਾ ਕੋ ਹੋਏ ਨਾਮ ਮਰ ਜਾਨੀ।
ਦੁੱਧ ਦੀ ਸੇਵਾ ਚੱਲ ਰਹੀ ਹੈ ਇੱਧਰ। ਆ ਕਾਲਾ ਸਰਦਾਰਾ
ਕਾਲ ਫਲਾਗੇ ਕਾਲ ਸਭੈ
ਲੱਗੇ ਹੋਏ ਨੇ ਬਾਈ ਸਾਰੇ ਸੇਵਾਦਾਰ।
ਦਾਤਰ ਤੇ ਸੋਹਾਨੀ। ਕਰਨ ਹਾਰ ਕਿਰਪਾਲ ਗੁਸਈਆ ਸਿਮਰਤ ਵਾਟ ਪੁਰਾਨੀ।
ਤੂੰ ਵੀ ਦੇਖ ਲੈ ਇੱਧਰ ਮੂੰਹ ਕਰੀ ਬੈਠਾ।
ਪਾਵਨ ਪਤਿਤ ਦਿਆਲ ਸ੍ਰੀ ਚੰਦਰ ਧੂੜ ਦੇਹੀ ਚੰਦ ਪਾਨੀ।
ਕੋਈ ਨਾ, ਇਹ ਬਿੱਟੂ ਵੀ ਠੰਡ ਮੰਨ ਗਏ।
ਤਨ ਸੰਗ ਲਹਿ ਦਰਬਤ ਮਾਟੀ ਮੁੜ ਜਾਈ ਤਨ ਬਸੋ ਹੋਈ ਜੋ ਪੁਰਖ ਨ ਸਖਾਈ।
ਨਾ ਨਾ ਉਹ ਬਣਾਉਣਿਆ, ਇਹ ਬਲੌਗ ਹੈ।
ਮਾਤ ਪਿਤਾ ਪੁੱਤਰ ਜਨ ਵਾਪਰੋ ਇਕ ਲੈ ਲੈ ਢਾਈ ਕਰਮ ਕਮਾਏ ਸੰਗ ਹੋਏ ਮੈਂ ਕੀ।
ਲਓ ਜੀ, ਚੱਲ ਰਿਹਾ ਕੰਮ ਜੋਰਾਂ ਦੇ ਭਾਈ। ਆ ਗਿਆ ਤੇਰਾ ਪਹਿਲਾਂ ਬਣਾਉ, ਉਹਦਾ ਵੀ ਰਹਿ ਜੇ ਰਹਿ ਜੇ। ਲੈ ਲੈ ਚੱਕ ਦੇ।
ਸਾਧੂ ਸੰਗ ਬੈਸਨਾ ਮਿਲੈ ਸੱਚੇ ਦਰਜ ਪਰੀਤ। ਚੇਤਾ ਓੰਕਾਰ ਜਉ ਜੁਗ ਤਰੈ ਕਾਲ ਬਿਟੈ ਨਹਿ ਵਿਆਪੈ ਵਿਕਾਲ। ਅੰਮ੍ਰਿਤ ਨਾਮ ਪਦਾਰਥ ਵੱਡੇ ਭਾਗ ਤੈ ਪਾ।
ਤੇ ਭੋਗ ਦੇ ਸਮੇਂ ਭਾਈ ਆਪਣੇ ਤਪਿੰਦਰ ਸਿੰਘ ਸੋਈ ਜੀ, ਜੋ ਕਿ ਸਰਦਾਰ ਹਰਪਾਲ ਸਿੰਘ ਚੀਮਾ ਦੇ ਓ ਐਸ ਡੀ ਨੇ, ਉਹ ਪਹੁੰਚੇ ਨੇ ਵਿਸ਼ੇਸ਼ ਤੌਰ 'ਤੇ, ਜੋ ਕਿ ਹਰ ਵਾਰੀ ਪਹੁੰਚਦੇ ਨੇ। ਬਹੁਤ
ਵਧੀਆ ਇਹ ਕੰਮ ਕਰਦੇ ਰਹਿੰਦੇ ਨੇ, ਸਹਿਯੋਗ ਦਿੰਦੇ ਨੇ ਗ੍ਰਾਂਟਾਂ ਵਗੈਰਾ। ਤੇ ਨਾਲ ਆਪਣੇ ਸਾਬਕਾ ਸਰਪੰਚ ਮਨਜੀਤ ਸਿੰਘ ਤੇ ਜੋ ਆਪਣੀ ਵੋਟਾਂ ਹੋਣੀਆਂ ਨੇ ਭਾਈ, ਉਹਦੇ 'ਚ ਖੜ੍ਹਿਆ ਜਿਹੜਾ ਆਪਣਾ ਗੁਰਤੇਜ ਮੈਂਬਰ ਤੇ ਨਾਲ ਮੌਜੂਦਾ ਪੰਚਾਇਤ ਮੈਂਬਰ ਸਾਰੇ ਪਹੁੰਚੇ ਹੋਏ ਨੇ। ਤੇ ਇੱਥੇ ਸੜਕ ਬਾਰੇ ਵੀ ਗੱਲਬਾਤ ਚੱਲ ਰਹੀ, ਸੜਕ ਬਣਨੀ ਅੱਗੇ ਵਾਸਤੇ ਗਾਹਾਂ ਨੂੰ, ਉਹਦੇ ਸੰਬੰਧ ਵਿੱਚ ਸਾਰਾ ਦਿਖਾਇਆ ਗਿਆ ਸੋਹੀ ਸਾਹਿਬ ਨੂੰ ਤੇ ਹੋਰ ਗੱਲਾਂ ਬਾਤਾਂ ਜੋ ਵੀ ਮੰਗਾਂ ਨੇ ਉਹ ਦੱਸੀਆਂ ਗਈਆਂ, ਬਹੁਤ ਵਧੀਆ ਨੇ। ਸਰਦਾਰ ਹਰਪਾਲ ਸਿੰਘ ਚੀਮਾ ਜੀ, ਹਰਪਾਲ ਸਿੰਘ ਚੀਮਾ ਜੀ ਨੇ ਵਧੀਆ ਗ੍ਰਾਂਟਾਂ ਦਿੱਤੀਆਂ ਨੇ, ਇਹੀ ਗੱਲ ਨਹੀਂ, ਬਹੁਤ ਸੋਹਣੇ ਕੰਮਕਾਰ ਹੁੰਦੇ ਰਹੇ ਨੇ ਤੇ ਸਹਿਯੋਗ ਦਿੰਦੇ ਨੇ। ਅੱਗੇ ਵੀ ਨੇ ਭਰੋਸਾ ਦਵਾਇਆ ਸੋਹੀ ਸਾਹਿਬ ਨੇ, ਕਹਿੰਦੇ ਵੀ ਜੋ ਵੀ ਤੁਹਾਡੇ ਮੰਗਾਂ ਨੇ ਉਹ ਪਹਿਲ ਦੇ ਆਧਾਰ 'ਤੇ ਮੰਗੀਆਂ ਜਾਣਗੀਆਂ। ਤੇ ਇੱਧਰ ਅਰਦਾਸ ਬੇਨਤੀ ਹੋ ਰਹੀ ਹੈ ਜੀ, ਭੋਗ ਪੈ ਚੁੱਕੇ ਨੇ, ਅਰਦਾਸ ਹੋ ਰਹੀ ਹੈ।
ਸਭ ਹੈ ਸ੍ਰੀ ਚੰਦਰ ਨਿਗਮ ਭਗਤ ਅਰ ਸਤ ਗਿਆਨ ਦੋਨੋਂ ਮੁਖ ਸਦ ਸ੍ਰੀ ਚੰਦਰ ਦੋਖੋ ਜੋਗ ਸੋ ਮਾਇਆ ਪਰ ਸ੍ਰੀ ਚੰਦਰ ਨਿਰਗੁਣ ਬ੍ਰਹਮਈ ਕਰਤ ਰੂਪ ਸਾਖ ਹਿਤ ਸਜਨ ਅਰ ਦਮਨ ਅਗ ਦੁਸ਼ਟ ਸੁਰਨ ਤਨ ਕਾ ਭੂਖਾ ਜੀਵ ਜਹ ਪਾਵ ਕੇ ਭੂਖੇ ਸ੍ਰੀ ਚੰਦਰ ਜਬ ਲਗ ਪਾਵ ਹੈ ਹੀਏ ਰਾਮ ਕੋ ਸਰਦਾ ਪ੍ਰੇਮ ਅਰ ਭਗਤ ਬਿਨ ਮਿਲੇ ਨ ਨਿਰਗੁਣ ਜਾ ਕੋ ਰੂਪ ਨ ਰੇਖ ਹੈ।
ਲਓ ਜੀ ਬਾਈ, ਲੰਗਰ ਦੀ ਤਿਆਰੀ ਹੈ ਬਿਲਕੁਲ, ਸਮਾਨ ਪਾ ਲਿਆ, ਸੇਵਾਦਾਰ ਤਿਆਰ ਖੜੇ ਨੇ, ਬਸ ਬਾਲਟੀਆਂ 'ਚ ਪਾ ਲਿਆ ਸਮਾਨ ਸਾਰਾ, ਵਰਤਾਵਾਂਗੇ।
ਮਹਾਂਪੁਰਸ਼ਾਂ ਦਾ ਪਿਆਰ ਹੈ, ਮਹਾਂਪੁਰਸ਼ਾਂ ਦੀ ਬੰਦਗੀ ਬੋਲਦੀ ਹੈ, ਉਹਨਾਂ ਦੀ ਭਗਤੀ ਬੋਲਦੀ, ਦੱਸਣ ਦੀ ਲੋੜ ਨਹੀਂ ਪੈਂਦੀ।
ਤੇ ਭੋਗ ਪੈ ਚੁੱਕਿਆ, ਅਰਦਾਸ ਬੇਨਤੀ ਹੋ ਗਈ ਹੈ ਜੀ।
ਅੱਜ ਸੰਗਤ ਇਕੱਠੀ ਹੋਈ ਹੈ ਇਹ ਮਹਾਂਪੁਰਸ਼ਾਂ ਦੇ ਸਤਿਕਾਰ ਚ ਆਈ ਹੈ ਤੇ ਧੰਨਤਾ ਦੇ ਯੋਗ ਨੇ ਇਹ ਭਗਤ।
ਦੇਗ ਵਰਤਾ ਕੇ ਫਿਰ ਲੰਗਰ ਚੱਲੂ, ਦਿਖਾਵਾਂਗੇ। ਸੰਗਤ ਮੱਥਾ ਟੇਕਣ ਲਈ ਬਹੁਤ ਖੜੀ ਹੈ ਜੀ।
ਜੱਗ ਕੀਤੇ, ਸਤਿਗੁਰੂ ਕਿਰਪਾ ਕਰਨ, ਆਪ ਜੀ ਦੀ ਜੋ ਸੇਵਾ ਕੀਤੀ ਹੈ, ਜੱਗ ਕੀਤਾ, ਉਹਨੂੰ ਪ੍ਰਵਾਨ ਕਰਨ। ਭਗਤ ਮੁਕੰਦ ਦਾਸ ਜੀ ਸਾਰੇ ਨਗਰ ਤੇ ਮਿਹਰਾਂ ਦੇ ਹੱਥ ਰੱਖਣ, ਸਾਰੇ ਨਗਰ। ਧੰਨਵਾਦ।
ਲਓ ਜੀ, ਲੰਗਰ ਚੱਲ ਪਿਆ ਜੀ।
ਸੌ ਰੁਪਈਆ ਗੁਪਤ ਦਾਨ, ਗਿਆਰਾਂ ਸੌ ਰੁਪਈਆ ਭਾਈ ਬਹਾਦਰ ਸਿੰਘ ਜਵੰਦਿਆਂ ਤੋਂ ਸੌ ਰੁਪਏ ਗੁਪਤ ਦਾਨ, ਗਾਮਾ ਕੇਲੇ ਦਾ ਸੌ ਰੁਪਇਆ, ਸੌ ਰੁਪਏ ਨਿਹਾਲ ਸਿੰਘ ਜੀ ਖਾਲਸਾ, ਪੰਜਾਹ ਰੁਪਏ ਗੁਪਤ ਦਾਨ, ਪੰਜਾਹ ਰੁਪਏ, ਪੰਜ ਸੌ ਰੁਪਏ ਹੀਰਾ ਸਿੰਘ ਭਾਈ ਪਸੌੜੀਆਂ ਦਾ, ਦੋ ਸੌ ਰੁਪਏ ਸੁਨਾਰਾ ਨੌਲਿਆਂ ਦਾ।
ਹਾਂਜੀ ਹਾਂਜੀ। ਲਓ ਜੀ, ਬਾਬਾ ਰਾਮ ਜੀ ਸਾਰੇ ਪਾਠੀ ਸਿੰਘ।
ਬਾਕੀ ਪਿਆਰ ਨਾਲ ਲੰਗਰ ਪਾਣੀ ਛਕੋ ਭਾਈ। ਦੂਜੇ ਪੜਾਅ ਦੇ ਵਿੱਚ ਦਾਨੀ ਸੱਜਣਾ ਦੇ ਨਾਮ ਫੇਰ ਬੋਲੇ ਜਾਣਗੇ।
ਲਓ ਜੀ, ਸਮਾਧ ਤੋਂ ਆਪਾਂ ਵਾਪਸ ਆ ਚੁੱਕੇ ਹਾਂ ਦੁਕਾਨ ਤੇ। ਭੋਗ ਪੈ ਗਿਆ ਸੀਗਾ ਤੇ ਲੰਗਰ ਵਗੈਰਾ ਵਰਤਾ ਦਾ, ਸੇਵਾ ਕਰੀ ਜਿੰਨੀ ਕੁ ਹੋ ਸਕੀ। ਚਲੋ, ਤਕਰੀਬਨ ਬਾਰਾਂ ਵੱਜ ਚੁੱਕੇ ਨੇ, ਹੁਣ ਆਪਾਂ ਦੁਕਾਨ ਤੇ ਵਾਪਸ ਆ ਚੁੱਕੇ ਹਾਂ। ਸਾਰਾ ਬਲੌਗ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਦੇਖਿਓ ਸਾਰਾ ਬਲੌਗ। ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਆਪਣੇ ਭੈਣ ਭਰਾ। ਤੇ ਹੁਣ ਸੁੱਤ ਲਵਾਂਗੇ ਆਗਿਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ 'ਚ। Thank you.